ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਰਹਿ ਰਹੇ ਨੌਜਵਾਨਾਂ ਦੇ ਖਿਲਾਫ ਇੱਕ ਵਾਰ ਫਿਰ ਟਰੰਪ ਸਰਕਾਰ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਦੱਸ ਦਈਏ ਕਿ 149 ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਜ਼ਿਆਦਾਤਰ ਨੌਜਵਾਨ ਹਰਿਆਣੇ ਦੇ ਕਰਨਾਲ ਦੇ ਨਾਲ ਸੰਬੰਧ ਰੱਖਦੇ ਨੇ। ਇਹ ਗਿਣਤੀ 15 ਨੌਜਵਾਨਾਂ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਪੰਜਾਬ ਨਾਲ ਕਿੰਨੇ ਨੌਜਵਾਨ ਸੰਬੰਧ ਰੱਖਦੇ ਨੇ, ਇਸ ਗਿਣਤੀ ਦੀ ਅਜੇ ਤੱਕ ਪੁਸ਼ਟੀ ਨਹੀਂ ਹੋਈ ਹੈ, ਪਰ ਹਰਿਆਣਾ ਦੇ ਨਾਲ 15 ਨੌਜਵਾਨ ਸੰਬੰਧ ਰੱਖਦੇ ਨੇ, ਇਸ ਬਾਰੇ ਜਾਣਕਾਰੀ ਸਾਹਮਣੇ ਆਈ ਹੈ। ਟਰੰਪ ਸਰਕਾਰ ਜਦੋਂ ਤੋਂ ਸੱਤਾ ਦੇ ਵਿੱਚ ਆਈ, ਉਦੋਂ ਤੋਂ ਲਗਾਤਾਰ ਜਿਹੜੇ ਆ ਇਲੀਗਲ ਤਰੀਕੇ ਦੇ ਨਾਲ ਅਮਰੀਕਾ 'ਚ ਦਾਖਲ ਹੋ ਰਹੇ ਨੇ ਨੌਜਵਾਨ ਜਾਂ ਫਿਰ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਰਹਿ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਟਰੰਪ ਨੇ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਅਮਰੀਕਾ ਫਸਟ ਨੀਤੀ ਜਿਹੜੀ ਉਹ ਲਾਗੂ ਕੀਤੀ ਜਾਵੇਗੀ, ਯਾਨੀ ਕਿ ਜਿਹੜੇ ਵੀ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ 'ਚ ਰਹਿ ਰਹੇ ਨੇ ਜਾਂ ਫਿਰ ਇਲੀਗਲ ਤਰੀਕੇ ਦੇ ਨਾਲ ਦਾਖਲ ਹੋਏ ਨੇ ਅਮਰੀਕਾ ਦੇ ਵਿੱਚ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇਗੀ। ਲਗਾਤਾਰ ਜਹਾਜ਼ ਭਰ ਭਰ ਕੇ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਟਰੰਪ ਜਿਹੜਾ ਡਿਪੋਰਟ ਕਰ ਰਿਹਾ, ਉਹਨਾਂ ਨੂੰ ਉਹਨਾਂ ਦੇ ਦੇਸ਼ ਵਿੱਚ ਵਾਪਸ ਭੇਜ ਰਿਹਾ। ਪਿਛਲੇ ਦਿਨਾਂ ਦੇ ਵਿੱਚ ਵੱਡੀ ਗਿਣਤੀ 'ਚ ਭਾਰਤੀ ਵੀ ਡਿਪੋਰਟ ਹੋ ਕੇ ਵਾਪਸ ਅਮਰੀਕਾ ਪਹੁੰਚੇ ਸੀ। ਇਹਨਾਂ 'ਚ ਕਈ ਅਜਿਹੇ ਭਾਰਤੀ ਵੀ ਸਨ ਜਿਨ੍ਹਾਂ ਨੇ ਲੱਖਾਂ ਰੁਪਏ ਖਰਚ ਕਰਕੇ ਅਮਰੀਕਾ ਗਏ ਸਨ, ਪਰ ਗੈਰ ਕਾਨੂੰਨੀ ਢੰਗ ਉਹਨਾਂ ਨੇ ਅਪਣਾਇਆ ਸੀ, ਇਸ ਕਰਕੇ ਟਰੰਪ ਨੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਹੁਣ ਵੀ ਜਿਹੜੇ ਨੌਜਵਾਨ ਦੱਸੇ ਜਾ ਰਹੇ ਨੇ ਕਿ 149 ਜਿਹੜੇ ਨੇ ਡਿਪੋਰਟ ਕੀਤੇ ਗਏ ਨੇ, ਵਾਪਸ ਭਾਰਤ ਆ ਰਹੇ ਨੇ, ਉਹਨਾਂ ਦੇ ਵਿੱਚ ਇੱਕ ਨੌਜਵਾਨ ਅਜਿਹਾ ਵੀ ਹੈ ਜਿਸਨੇ 65 ਲੱਖ ਰੁਪਇਆ ਲਗਾ ਕੇ ਅਮਰੀਕਾ ਗਿਆ ਸੀ। 65 ਲੱਖ ਰੁਪਇਆ ਉਸਨੇ ਲਗਾਇਆ ਸੀ, ਪਰ ਹੁਣ ਇਲੀਗਲ ਤਰੀਕੇ ਦੇ ਨਾਲ ਉੱਥੇ ਰਹਿ ਰਿਹਾ, ਜਿਸ ਕਾਰਨ ਟਰੰਪ ਨੇ ਉਸ ਨੂੰ ਡਿਪੋਰਟ ਕਰ ਦਿੱਤਾ ਹੈ। ਟਰੰਪ ਸਰਕਾਰ ਉਸ ਨੂੰ ਡਿਪੋਰਟ ਕਰਕੇ ਵਾਪਸ ਭਾਰਤ ਭੇਜ ਰਹੀ ਹੈ। ਨੌਜਵਾਨ ਆਪਣੇ ਚੰਗੇ ਭਵਿੱਖ ਦੇ ਲਈ ਲੱਖਾਂ ਰੁਪਏ ਲਗਾ ਕੇ ਵਿਦੇਸ਼ਾਂ ਜਾਂਦੇ ਨੇ ਆਪਣੇ ਪਰਿਵਾਰ ਦਾ ਸੁਨਹਿਰਾ ਭਵਿੱਖ ਬਣਾਉਣ ਦੇ ਲਈ, ਪਰ ਜਿਹੜੇ ਨੌਜਵਾਨ ਗਲਤ ਢੰਗ ਦੇ ਨਾਲ ਜਾਂਦੇ ਨੇ, ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ। ਉਹਨਾਂ ਦੇ ਲੱਖਾਂ ਰੁਪਏ ਵੀ ਜਿੱਥੇ ਖਰਾਬ ਹੋ ਰਹੇ ਨੇ, ਨਾਲ ਉਹਨਾਂ ਦੇ ਸੁਪਨੇ ਵੀ ਚੂਰੋ ਚੂਰ ਹੋ ਰਹੇ ਨੇ। ਇੱਧਰ ਬੈਠੇ ਭਾਰਤ ਬੈਠੇ ਜਾਂ ਫਿਰ ਹੋਰ ਦੇਸ਼ਾਂ 'ਚ ਬੈਠੇ ਜਿਹੜੇ ਉਹਨਾਂ ਦੇ ਪਰਿਵਾਰ ਨੇ, ਉਹ ਵੀ ਕਾਫੀ ਦੁਖੀ ਹੋ ਰਹੇ ਨੇ ਕਿ ਅਸੀਂ ਇੰਨਾ ਪੈਸਾ ਵੀ ਲਗਾਇਆ, ਪਰ ਫਿਰ ਵੀ ਸਾਡੇ ਬੱਚੇ ਜਿਹੜੇ ਨੇ ਵਾਪਸ ਆ ਰਹੇ ਨੇ ਤੇ ਉਹ ਵੀ ਇਸ ਢੰਗ ਦੇ ਨਾਲ ਕਿ ਮੁੜ ਕੇ ਕਿਸੇ ਹੋਰ ਪਾਸੇ ਵੀ ਜਾਣਾ ਹੈ, ਜੇਕਰ ਉਹ ਲੀਗਲ ਤਰੀਕੇ ਦੇ ਨਾਲ ਵੀ ਜਾਣਾ ਚਾਹੁੰਦੇ ਨੇ ਤੇ ਕਾਫੀ ਅੜਚਨਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਵੇਗਾ। ਸੋ ਇੱਕ ਵਾਰ ਫਿਰ ਤੋਂ ਟਰੰਪ ਸਰਕਾਰ ਨੇ ਵੱਡੀ ਕਾਰਵਾਈ ਕਰਦਿਆਂ 149 ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ ਹੈ, ਜਿਸ ਦੇ ਵਿੱਚ 15 ਨੌਜਵਾਨਾਂ ਦੀ ਗਿਣਤੀ ਦੱਸੀ ਜਾ ਰਹੀ ਹੈ ਕਿ ਹਰਿਆਣੇ ਦੇ ਕਰਨਾਲ ਨਾਲ ਸੰਬੰਧ ਰੱਖਦੇ ਨੇ। ਹਾਲਾਂਕਿ ਪੰਜਾਬ ਦੇ ਨਾਲ ਕਿੰਨੇ ਨੌਜਵਾਨ ਸੰਬੰਧ ਰੱਖਦੇ ਨੇ, ਇਸ ਬਾਰੇ ਜਾਣਕਾਰੀ ਸਾਹਮਣੇ ਨਹੀਂ ਆਈ ਹੈ।